ਨਮਸਕਾਰ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਦੋਂ ਆਪਾਂ ਵਿਚਾਰਧਾਰਾ ਦੀ ਗੱਲ ਕਰਦੇ ਹਾਂ, ਵਿਚਾਰਧਾਰਾ ਕੋਈ ਵੀ ਹੋਵੇ, ਲੇਕਿਨ ਉਸ ਦਾ ਕੇਂਦਰ ਬਿੰਦੂ ਹਮੇਸ਼ਾ ਇੱਕ ਹੁੰਦਾ ਹੈ। ਭਾਵੇਂ ਉਹ ਕਿਸੇ ਵੀ ਸੰਸਥਾ ਦੀ ਵਿਚਾਰਧਾਰਾ ਆਪਾਂ ਲੈ ਸਕਦੇ ਹਾਂ, ਲੇਕਿਨ ਮਕਸਦ ਸਭ ਦਾ ਇੱਕ ਹੁੰਦਾ ਹੈ ਕਿ ਸਮਾਜ ਵਿੱਚ ਬੱਚਿਆਂ ਨੂੰ ਕਿਸ ਤਰ੍ਹਾਂ ਐਜੂਕੇਸ਼ਨ ਦੇ ਨਾਲ ਜੋੜਨਾ, ਉਹਨਾਂ ਦੀ ਕਿਸ ਤਰ੍ਹਾਂ ਮਦਦ ਕਰਨੀ ਹੈ, ਕਿਸ ਤਰ੍ਹਾਂ ਆਪਾਂ ਮੈਡੀਸਨ ਦੇ ਕੈਂਪ, ਅੱਖਾਂ ਦੇ ਕੈਂਪ ਤੇ ਹੋਰ ਵੀ ਮਤਲਬ ਜਿੰਨਾ ਵੀ ਆਪਾਂ ਸਮਾਜ ਦੇ ਪ੍ਰਤੀ ਸਮਰਪਿਤ ਹੋ ਸਕਦੇ ਹਾਂ, ਉਹ ਆਪਣਾ ਹੰਡਰਡ ਪਰਸੈਂਟ ਦਈਏ। ਮਕਸਦ ਇਹੀ ਹੈ ਕਿ ਇੱਕ ਦੂਜੇ ਦੀ ਆਪਾਂ ਮਦਦ ਦੇ ਕੰਮ ਆਈਏ, ਇੱਕ ਦੂਜੇ ਦੇ ਮਤਲਬ ਮੁਸ਼ਕਲ ਦੇ ਵਿੱਚ ਕੰਮ ਆਈਏ। ਲੇਕਿਨ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ, ਬਹੁਤ ਸਾਰੀਆਂ ਅਜਿਹੀਆਂ ਸੰਸਥਾਵਾਂ ਨੇ ਜਿਹੜੀਆਂ ਕਿ ਇਹਨਾਂ ਦਿਨਾਂ 'ਚ ਵਿਚਰ ਰਹੀਆਂ ਨੇ, ਲੋਕਾਂ ਦੇ ਸੰਪਰਕ ਵਿੱਚ ਨੇ, ਜਾਂ ਕਹਿ ਸਕਦੇ ਕਿ ਲੋਕ ਉਹਨਾਂ ਦੇ ਸੰਪਰਕ ਦੇ ਵਿੱਚ ਨੇ, ਔਰ ਕਈ ਅਜਿਹੇ ਮਤਲਬ ਕਹਿ ਸਕਦੇ ਆ ਕਿ ਇਸ ਮਾਲਕ ਨੇ ਭੇਜੇ ਹੋਏ ਸ਼ਖਸੀਅਤਾਂ ਨੇ, ਇਨਸਾਨ ਨੇ, ਜਿਹੜੇ ਕਿ ਆਪ ਦੁਖੀ ਹੋ ਸਕਦੇ ਪਰ ਦੂਜਿਆਂ ਦਾ ਦੁੱਖ ਉਹ ਨਹੀਂ ਵੇਖ ਸਕਦੇ। ਅਜਿਹੀਆਂ ਸੰਸਥਾਵਾਂ ਵਿੱਚੋਂ ਇੱਕ ਅਜਿਹੀ ਸੰਸਥਾ ਹੈ ਜਿਸ ਨੂੰ ਮੈਂ ਵੀ ਕਾਫੀ ਸਾਲਾਂ ਤੋਂ ਜਾਣਦਾ ਹਾਂ। ਹਰ ਰੋਜ਼ ਅਖਬਾਰਾਂ ਵਿੱਚ ਜ਼ਿਕਰ ਹੁੰਦਾ ਹੈ, ਅਲੱਗ-ਅਲੱਗ ਫੇਸਬੁੱਕ ਦੇ ਜ਼ਰੀਏ ਜਿੰਨੇ ਵੀ ਐਪਸ ਨੇ ਉਹਨਾਂ ਦੇ ਉੱਪਰ ਜ਼ਿਕਰ ਹੁੰਦਾ ਹੈ। ਉਹ ਇੱਕ ਸੰਸਥਾ ਹੈ ਜਿਹੜੀ ਕਿ ਉੱਨੀ ਸੌ ਪਚਾਨਵੇਂ ਤੋਂ ਲਗਾਤਾਰ ਲੋਕਾਂ ਦੇ ਸੰਪਰਕ ਦੇ ਵਿੱਚ ਹੈ ਔਰ ਬਹੁਤ ਵੱਡੀਆਂ ਵੱਡੀਆਂ ਪਰਸਨੈਲਿਟੀਆਂ ਉਸ ਸੰਸਥਾ ਦੇ ਸੰਪਰਕ ਵਿੱਚ ਨੇ। ਉਹ ਹੈ ਸੰਸਥਾ ਜੀ ਡੈਡੀਕੇਟਿਡ ਬ੍ਰਦਰ ਗਰੁੱਪ ਰਜਿਸਟਰਡ ਪੰਜਾਬ। ਉਹਨਾਂ ਦੇ ਕਰਤਾ ਧਰਤਾ, ਦੇਖੋ ਕਿਸੇ ਵੀ ਚੀਜ਼ ਨੂੰ ਚਲਾਉਣ ਵਾਸਤੇ ਹਮੇਸ਼ਾ ਇੱਕ ਮਤਲਬ ਮੇਨ ਪਰਸਨੈਲਿਟੀ ਦੀ ਜ਼ਰੂਰਤ ਹੁੰਦੀ ਹੈ। ਉਹ ਨੇ ਡਾਕਟਰ ਰਾਕੇਸ਼ ਵਰਮੀ ਜੀ, ਜੋ ਇਸ ਸੰਸਥਾ ਨੂੰ ਚਲਾ ਰਹੇ ਨੇ ਔਰ ਤਕਰੀਬਨ ਸੈਂਕੜੇ ਦੇ ਕਰੀਬ ਜਿਹੜੇ ਮੈਂਬਰ ਨੇ ਉਹਨਾਂ ਨੂੰ ਲੈ ਕੇ ਚੱਲ ਰਹੇ ਨੇ। ਅੱਜ ਇਸ ਸੰਸਥਾ ਦੇ ਜਨਮ ਤੋਂ ਲੈ ਕੇ ਹੁਣ ਤੱਕ ਕਿਸ ਕਿਸ ਤਰ੍ਹਾਂ ਇਹ ਲੋਕਾਂ 'ਚ ਵਿਚਰਦੇ ਰਹੇ ਨੇ ਔਰ ਲੋਕ ਇਹਨਾਂ ਦੇ ਕਿਸ ਤਰ੍ਹਾਂ ਸੰਪਰਕ ਵਿੱਚ ਆਉਂਦੇ ਰਹੇ ਨੇ ਔਰ ਇਸ ਸੰਸਥਾ ਨੇ ਕਿਹੜੇ-ਕਿਹੜੇ ਕੰਮ ਕੀਤੇ ਨੇ, ਡਿਟੇਲ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਵਰਮੀ ਸਾਹਿਬ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਸਰ।
ਜੀ ਨਮਸਕਾਰ ਸਰ। ਸਭ ਤੋਂ ਪਹਿਲਾਂ ਮੈਂ POSU-NAMA ਚੈਨਲ ਦਾ ਔਰ ਸ਼੍ਰੀ ਸੋਮ ਸਹੋਤਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਡੈਡੀਕੇਟਿਡ ਬ੍ਰਦਰਜ਼ ਗਰੁੱਪ ਨੂੰ ਪੂਰੇ ਸੰਸਾਰ ਦੇ ਵਿੱਚ ਪਹੁੰਚਾਉਣ ਲਈ ਇਹ ਅੱਜ ਦਾ ਉਪਰਾਲਾ ਕੀਤਾ। ਮੈਂ ਸ਼ੁਕਰਗੁਜ਼ਾਰ ਹਾਂ POSU-NAMA ਚੈਨਲ ਤੇ ਸ਼੍ਰੀ ਸੋਮ ਸਹੋਤਾ ਜੀ ਦਾ।
ਵਰਮੀ ਸਾਹਿਬ, ਤੁਹਾਡਾ ਜ਼ਿਕਰ ਬਹੁਤ ਹੁੰਦਾ ਰਹਿੰਦਾ, ਅਕਸਰ ਜਦੋਂ ਵੀ ਚੰਗਾ ਕੋਈ ਕੰਮ ਕਰਦਾ ਤਾਂ ਤੁਹਾਡਾ ਜ਼ਿਕਰ ਆਉਂਦਾ ਹੈ।
ਜੀ।
DBG ਸੰਸਥਾ ਦੀ ਇਸ ਮਤਲਬ ਜਿਹੜੀ ਸ਼ੁਰੂਆਤ ਹੈ ਉਹ ਉੱਨੀ ਸੌ ਪਚਾਨਵੇਂ ਤੋਂ ਜਦੋਂ ਕੀਤੀ ਹੈ, ਇਹ ਜ਼ਿਹਨ ਵਿੱਚ ਕਿਸ ਤਰ੍ਹਾਂ ਆਇਆ ਵੀ ਇਸ ਤਰ੍ਹਾਂ ਦਾ ਇੱਕ ਗਰੁੱਪ ਹੋਣਾ ਚਾਹੀਦਾ ਸਰ?
ਜੀ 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 ਇਹ ਮਾਨਵਤਾ ਦੀ ਸੇਵਾ ਸਭ ਤੋਂ ਉੱਤਮ ਹੈ। ਇਹ ਮੰਨ ਕੇ ਚੱਲੇ ਵੀ ਅਸੀਂ ਦੂਸਰਿਆਂ ਦੀ ਮਦਦ ਕਰਨਾ ਹੀ ਸਭ ਤੋਂ ਵੱਡਾ ਜੀਵਨ ਦੀ ਪ੍ਰਾਪਤੀ ਹੈ।
ਜੀ ਜੀ।
ਸੋ ਸਾਡੇ ਇੱਕ ਛੋਟੇ ਜਿਹੇ ਗਰੁੱਪ ਨੇ, ਗਿਆਰਾਂ ਮੈਂਬਰੀ ਕਮੇਟੀ ਨੇ ਸਭ ਤੋਂ ਪਹਿਲਾਂ ਇਹ ਫੈਸਲਾ ਲਿਆ ਵੀ ਅਸੀਂ ਪਿੰਡ ਪਸਿਆਣਾ ਦੇ ਵਿੱਚ ਇੱਕ ਅੱਖਾਂ ਦਾ ਚੈੱਕਅਪ ਕੈਂਪ ਲਗਾਈਏ, ਜਿਸ ਦੇ ਵਿੱਚ ਮੇਰੇ ਦੋਸਤ ਸੀ ਡਾਕਟਰ ਲਾਂਬਾ, ਜੋ ਆਈ ਸਰਜਨ ਸੀ, ਤੇ ਉਹਨਾਂ ਨੇ ਮੈਨੂੰ ਸਹਿਯੋਗ ਦੇਣ ਦੀ ਵਾਅਦਾ ਕੀਤਾ ਤੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਪਹਿਲਾ ਕੈਂਪ ਲਗਾਇਆ, ਜਿਸ ਦੇ ਵਿੱਚ ਸਾਨੂੰ ਬਜ਼ੁਰਗਾਂ ਦੀਆਂ ਆਸ਼ੀਰਵਾਦ ਮਿਲੇ, ਬਲੇਸਿੰਗ ਮਿਲੀਆਂ, ਮਾਤਾਵਾਂ ਦੀਆਂ, ਭਾਈਆਂ ਦੀਆਂ, ਤੇ ਉਹਨਾਂ ਨੇ ਸਾਨੂੰ ਇੰਨੇ ਕੁ ਆਸ਼ੀਰਵਾਦ ਦਿੱਤੇ ਕਿ ਸਾਡੇ ਗਰੁੱਪ ਨੇ ਇੱਕ ਫੈਸਲਾ ਲਿਆ ਵੀ ਅਸੀਂ ਹਰ ਐਤਵਾਰ ਇਹ ਇਸ ਤਰ੍ਹਾਂ ਦਾ ਮੈਡੀਕਲ ਕੈਂਪ ਲਗਾਇਆ ਕਰਾਂਗੇ।
ਜੀ। ਹੂੰ। ਜੀ। ਕਿਆ ਜੀ।
ਇਹ ਇੱਕ ਸ਼ੁਰੂਆਤ ਸੀ।
ਜੀ।
ਉਸ ਤੋਂ ਬਾਅਦ ਇਹ ਕਾਫਲਾ ਬਾਰਾਂ ਫਰਵਰੀ ਉੱਨੀ ਸੌ ਪਚਾਨਵੇਂ ਦਿਨ ਐਤਵਾਰ ਸੀ ਤੇ ਉਸ ਦਿਨ ਤੋਂ ਇਹ ਕਾਫਲਾ ਸ਼ੁਰੂ ਹੋ ਗਿਆ।
ਉੱਨੀ ਸੌ ਪਚਾਨਵੇਂ ਚ ਜੀ, ਜੀ। ਅੱਛਾ, ਜਦੋਂ ਪਚਾਨਵੇਂ ਦੇ ਵਿੱਚ ਤੁਸੀਂ ਇਸ ਕਾਫਲੇ ਨੂੰ ਸ਼ੁਰੂਆਤ ਕੀਤਾ, ਉਸ ਵੇਲੇ ਕਿੰਨੇ ਕੁ ਮੈਂਬਰ ਸੀਗੇ ਤੁਹਾਡੀ ਇਸ ਸੰਸਥਾ ਦੇ ਵਿੱਚ? ਕੀ ਉਸ ਵੇਲੇ ਹੀ ਤੁਸੀਂ ਇਸ ਸੰਸਥਾ ਦੇ ਅਧੀਨ ਪਹਿਲਾ ਕੈਂਪ ਲਾਇਆ ਸੀਗਾ?
ਹਾਂਜੀ, ਸਾਡਾ ਇਹ ਜਿਹੜਾ ਗਰੁੱਪ ਦਾ ਨਾਮ ਕਰਨ ਹੋਣ ਤੋਂ ਬਾਅਦ ਹੀ ਡੈਡੀਕੇਟਿਡ ਬ੍ਰਦਰ ਗਰੁੱਪ ਰਜਿਸਟਰਡ ਪੰਜਾਬ ਦੇ ਨਾਮ ਤੇ ਇਹ ਪਹਿਲਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਸਾਡੀ ਪਹਿਲਾਂ ਤਾਂ ਗਿਆਰਾਂ ਮੈਂਬਰੀ ਕਮੇਟੀ ਸੀ, ਪਰ ਉਸ ਤੋਂ ਬਾਅਦ ਉਹ ਫਿਰ ਅੱਗੇ ਵੱਧਦੇ ਚਲੇ ਗਏ ਮੈਂਬਰ, ਤੇ ਜੋ ਅੱਜ ਬਾਰਾਂ ਸੌ ਸਤਾਹਠ ਮੈਂਬਰਾਂ ਦੇ ਰੂਪ ਦੇ ਵਿੱਚ ਇਹ ਵੱਡਾ ਗਰੁੱਪ ਬਣ ਗਿਆ।
ਜੀ ਹੂੰ ਜੀ, ਕੀ ਬਾਤ ਬਣ ਗਿਆ। ਔਰ ਕਿਸ ਤਰ੍ਹਾਂ ਇਹਨਾਂ ਦਿਨਾਂ ਵਿੱਚ ਵਿਚਰ ਰਹੇ ਹੋ ਸਰ? ਕਿਹੜੀ ਕਿਹੜੀ ਸੇਵਾ ਜਿਹੜੀ ਹੈ ਉਹ ਕੰਟੀਨਿਊਟੀ ਅੱਜ ਵੀ ਚੱਲ ਰਹੀ ਹੈ ਸਰ?
ਜੀ। ਇਹ ਉਪਰਾਲਾ ਜਦੋਂ ਸ਼ੁਰੂ ਹੋਇਆ, ਪਹਿਲਾਂ ਮੈਡੀਕਲ ਕੈਂਪ ਹੋਇਆ, ਪਹਿਲਾਂ ਸਿਰਫ ਆਈਜ਼ ਦਾ ਚੈੱਕਅਪ ਹੋਇਆ, ਫਿਰ ਉਸ ਦੇ ਵਿੱਚ ਅਦਰ ਡਾਕਟਰ ਸਾਡੇ ਨਾਲ ਜੁੜਦੇ ਚਲੇ ਗਏ, ਆਯੁਰਵੈਦਿਕ, ਹੋਮੋਪੈਥਿਕ, ਐਲੋਪੈਥਿਕ, ਸਾਰੇ ਡਾਕਟਰਾਂ ਦਾ ਮੇਲ ਸੁਮੇਲ ਬਣਦਾ ਚਲੇ ਗਿਆ ਤੇ ਕੈਂਪ ਲੱਗਦੇ ਰਹੇ।
ਜੀ। ਜੀ,
ਫਿਰ ਅਸੀਂ ਪਿੰਡਾਂ ਦੇ ਵਿੱਚ ਮਹਿਸੂਸ ਕੀਤਾ ਵੀ ਉੱਥੇ ਜ਼ਰੂਰਤ ਹੈ ਐਂਬੂਲੈਂਸ ਦੀ, ਫਿਰ ਅਸੀਂ ਐਂਬੂਲੈਂਸ ਪ੍ਰੋਵਾਈਡ ਕਰਵਾਈ, ਰਜਿੰਦਰਾ ਹਸਪੀਟਲ ਦੇ ਵਿੱਚ ਖੜ੍ਹਦੀ ਰਹੀ ਐਂਬੂਲੈਂਸ ਤੇ ਉੱਥੋਂ ਇਹ ਸੁਵਿਧਾਵਾਂ ਮਿਲਦੀਆਂ ਰਹੀਆਂ।
ਹੂੰ ਜੀ,
ਫਿਰ ਲੈਬੋਰਟਰੀ ਦੀ ਜ਼ਰੂਰਤ ਮਹਿਸੂਸ ਹੋਈ ਵੀ ਕਲੀਨਿਕਲ ਲੈਬੋਰਟਰੀ ਚਾਹੀਦੀ ਹੈ, ਉਹ DBG ਦੀ ਕਲੀਨਿਕਲ ਲੈਬੋਰਟਰੀ ਸਟਾਰਟ ਕੀਤੀ।
ਜੀ ਹੂੰ
ਫਿਰ ਡੈਡੀਕੇਟਿਡ ਬ੍ਰਦਰ ਗਰੁੱਪ ਨੇ ਦੇਖਿਆ ਕਿ ਰੋਗੀਆਂ ਦੀ ਜਾਨ ਬਚਾਉਣ ਲਈ ਖੂਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਤਾਂ ਫਿਰ ਸਾਡੇ ਸਾਥੀਆਂ ਨੇ ਖੂਨਦਾਨ ਕੈਂਪ ਲਗਾਉਣੇ ਵੀ ਸ਼ੁਰੂ ਕੀਤੇ।
ਕਿਆ ਬਾਤ ਜੀ,
ਖੂਨਦਾਨ ਕੈਂਪ ਲਗਾਉਣ ਤੋਂ ਬਾਅਦ ਜਦੋਂ ਪਹਿਲੀ ਵਾਰੀ ਕੋਈ ਬੰਦਾ ਖੂਨਦਾਨ ਕਰ ਦਿੰਦਾ ਤੇ ਉਸ ਦਾ ਜਿਹੜਾ ਡਰ ਹੈ, ਫੀਅਰ ਹੈ, ਉਹ ਨਿਕਲ ਜਾਂਦਾ, ਫਿਰ ਉਹ ਇੱਕ ਰੈਗੂਲਰ ਡੋਨਰ ਬਣ ਜਾਂਦਾ।
ਹੂੰ ਜੀ, ਹੂੰ
ਫਿਰ ਸਾਡਾ ਇੱਕ mobile D B G mobile blood bank ਬਣ ਗਿਆ।
ਓਕੇ।
ਜਦੋਂ ਵੀ ਕਿਸੇ ਨੂੰ ਐਮਰਜੈਂਸੀ ਬਲੱਡ ਦੀ ਜ਼ਰੂਰਤ ਹੁੰਦੀ ਹੈ ਤਾਂ ਜਿਹੜੇ ਕੁਝ ਲੋਕ ਚਾਹੁੰਦੇ ਆ ਵੀ ਅਸੀਂ ਪੇਸ਼ੈਂਟ ਨੂੰ ਹੀ ਬਲੱਡ ਡੋਨੇਟ ਕਰਨਾ ਚਾਹੁੰਦੇ ਆ, ਤੇ ਫਿਰ ਉਹ ਟੀਮ ਸਾਡੀ ਬਲੱਡ ਡੋਨੇਟ ਕਰਦੀ ਹੈ।
ਹੂੰ
ਤੇ ਇਸੇ ਤਰ੍ਹਾਂ ਇੱਕ ਸਾਡਾ Medicare to unknown accident victim project ਸਾਡਾ ਬਣਿਆ ਇਹਨਾਂ ਸਰਗਰਮੀਆਂ 'ਚ ਹੀ, ਵੀ ਜਦੋਂ ਅਸੀਂ ਪਿੰਡਾਂ ਦੇ ਵਿੱਚ ਵਿਚਰਦੇ ਸੀ, ਵੱਖ ਵੱਖ ਕਲੋਨੀਆਂ ਦੇ ਵਿੱਚ, ਸਲਮ ਬਸਤੀਆਂ 'ਚ ਜਾਂਦੇ ਸੀ, ਤੇ ਅਸੀਂ ਦੇਖਿਆ ਵੀ ਜਿਵੇਂ ਅਲੱਗ-ਅਲੱਗ ਜਗ੍ਹਾ ਤੇ ਪਰੇਸ਼ਾਨੀਆਂ ਹੋਈਆਂ, ਐਕਸੀਡੈਂਟ ਹੋ ਗਿਆ, ਤਾਂ ਉਹਨੂੰ ਸੰਭਾਲਣ ਵਾਲਾ ਨਹੀਂ ਸੀ ਕੋਈ ਹੈਗਾ।
ਜੀ। ਜੀ, ਹੂੰ
ਤਾਂ ਫਿਰ ਸਾਡੇ ਇੱਕ ਇਹ ਪ੍ਰੋਜੈਕਟ ਰੱਖਿਆ ਗਿਆ, ਅਸੀਂ ਇੱਕ ਵੱਡਾ ਬਾਕਸ ਮੈਡੀਸਨ ਦਾ ਰਜਿੰਦਰਾ ਹਸਪੀਟਲ ਦੇ ਵਿੱਚ ਵੀ ਪ੍ਰੋਵਾਈਡ ਕਰਵਾਇਆ ਵੀ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਆਉਂਦਾ ਹਾਦਸਾਗ੍ਰਸਤ ਤਾਂ ਉਹਨੂੰ ਤੁਸੀਂ ਇਹ ਮੈਡੀਸਨ ਦਿਓ ਕੇ ਉਹਦੀ ਜਾਨ ਬਚਾਓ।
ਜੀ। ਹੂੰ ਜੀ।
ਤੇ ਜਿੰਨੀ ਦੇਰ ਉਹ ਪੇਸ਼ੈਂਟ ਦਾਖਲ ਰਹਿੰਦਾ ਸੀ, ਉਨੀ ਦੇਰ ਸਾਡੇ ਬੰਦੇ ਜਿਹੜੇ ਸਾਡੇ ਵਲੰਟੀਅਰ, ਸਾਡੇ ਮੈਂਬਰ, ਜਿਹੜੇ ਪ੍ਰੋਜੈਕਟ ਇੰਚਾਰਜ ਉੱਥੇ ਹੀ ਰਹਿੰਦੇ ਸੀ ਤੇ ਕੋਸ਼ਿਸ਼ ਕਰਦੇ ਸੀ ਵੀ ਇਸ ਵਾਰਸ, ਇਹਦਾ ਵਾਰਸ ਪਤਾ ਲੱਗ ਜਾਵੇ।
ਜੀ।
ਜਦੋਂ ਉਹ ਬੰਦੇ ਦਾ ਵਾਰਸ ਪਤਾ ਲੱਗ ਜਾਂਦਾ ਸੀ ਤਾਂ ਉਹ ਫਿਰ ਵਾਰਸ ਨੂੰ ਸੰਭਾਲ ਕੇ ਫਿਰ ਅਸੀਂ ਫ੍ਰੀ ਹੋ ਜਾਂਦੇ ਸੀ। ਤੇ ਸਾਨੂੰ ਇੱਕ ਵੱਡਾ, ਮੈਨੂੰ ਇਹ ਜੇ ਪ੍ਰੋਜੈਕਟ ਦੇ ਬਾਰੇ ਦੱਸਦੇ ਹੋਏ ਯਾਦ ਆਇਆ ਵੀ ਇੱਕ ਵਾਰੀ ਇੱਕ ਬੱਸ ਦਾ ਐਕਸੀਡੈਂਟ ਹੋ ਗਿਆ ਜਖਵਾਲੀ ਦੇ ਕੋਲ, ਤੇ ਸਰਕਾਰੀ ਬੱਸ ਸੀ, ਉਹ ਸਾਰੀਆਂ ਸਵਾਰੀਆਂ ਰਜਿੰਦਰਾ ਚ ਆ ਗਈਆਂ।
ਜੀ। ਹੂੰ ਜੀ ਸਰ। ਹੂੰ
ਤੇ ਮੈਨੂੰ ਇਮੀਡੀਏਟ ਫੋਨ ਆਇਆ ਪੀਆਰਟੀਸੀ ਦੇ ਜਿਹੜੇ ਮਾਲਕ ਸੀ ਉਸ ਟਾਈਮ ਤੇ ਪਲੱਸ ਐਸਡੀਐਮ ਪਟਿਆਲਾ ਵੀ ਤੁਸੀਂ ਜਿਵੇਂ ਮਰਜ਼ੀ ਉੱਥੇ ਪਹੁੰਚੋ, ਰਜਿੰਦਰਾ ਚ ਇਸ ਤਰ੍ਹਾਂ ਬੱਸ ਦਾ ਐਕਸੀਡੈਂਟ ਹੋਇਆ, ਉਹਨਾਂ ਲੋਕਾਂ ਦੀ ਜਾਨ ਬਚਾਓ।
ਜੀ ਓਕੇ
ਤਾਂ ਸਾਡੀ ਪੂਰੀ ਟੀਮ ਨੇ ਉੱਥੇ ਜਾ ਕੇ ਜਾਨ ਬਚਾਈ, ਚਾਹੇ ਸੱਤਰ ਅੱਸੀ ਹਜ਼ਾਰ ਰੁਪਏ ਸਾਡਾ ਇਮੀਡੀਏਟ ਖਰਚਾ ਆਇਆ, ਪਰ ਉਹ ਪੇ ਹੋ ਗਿਆ ਤੇ ਉਹ ਲੋਕਾਂ ਦੀਆਂ ਜਾਨਾਂ ਬਚ ਗਈਆਂ।
ਜੀ। ਵਾਹ ਵਾਹ, ਖਰਚਾ ਆਇਆ, ਹੂੰ
ਤੇ ਬੜਾ ਇਹ ਇਸ ਤਰ੍ਹਾਂ ਦਾ ਇਹ ਆ ਅਨਨੋਨ ਐਕਸੀਡੈਂਟ ਵਿਕਟਮ ਪ੍ਰੋਜੈਕਟ ਸਾਡਾ ਕਾਮਯਾਬ ਰਿਹਾ।
ਵਾਹ ਜੀ ਵਾਹ ਜੀ।
ਤੇ
ਅੱਛਾ ਵਰਮੀ ਸਾਹਿਬ, ਇਹ ਫਿਰ ਜਿਹੜੀ ਤੁਹਾਡੀ ਸੰਸਥਾ ਹੈ ਇਹ ਪਿੰਡਾਂ ਵਿੱਚ ਵੀ ਵਿਚਰਦੀ ਹੈ ਸਰ?
ਜੀ ਸਰ, ਹਾਂਜੀ, ਸਾਡੇ ਜਿੱਥੇ ਅਸੀਂ ਕੈਂਪ ਲਗਾਉਂਦੇ, ਜਿਵੇਂ ਮੈਡੀਕਲ ਕੈਂਪ ਲਗਾਉਂਦੇ ਹਾਂ ਜਾਂ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ।
ਜੀ, ਹੂੰ
ਤੇ ਹੁਣ ਅਸੀਂ ਖਰਾਬਗੜ੍ਹ ਪਿੰਡ ਹੈ ਆਪਣਾ ਪੇਬੇ ਦੇ ਕੋਲ, ਤੇ ਉੱਥੇ ਅਸੀਂ ਖੂਨਦਾਨ ਕੈਂਪ ਲਗਾਇਆ।
ਜੀ,
ਇੱਕ ਤਾਂ ਉਹਨਾਂ ਲੋਕਾਂ 'ਚ ਜਾਗਰਤੀ ਵੀ ਆਉਂਦੀ ਹੈ ਤੇ ਉਹ ਲੋਕ ਸਾਡੇ ਨਾਲ ਜੁੜਦੇ ਵੀ ਹੈ।
ਜੀ, ਜੁੜਦੇ ਵੀ ਹੈ ਇਹ ਫਿਰ ਜਦੋਂ ਤੁਸੀਂ ਕੈਂਪ ਲਾਉਂਦੇ ਹੋ ਸਰਪੰਚ ਦੇ ਨਾਲ ਮੁਲਾਕਾਤ ਕਰਦੇ ਹੋ ਜਾਂ ਕਿਸ ਤਰ੍ਹਾਂ?
ਜੀ ਜੀ। ਤੇ ਉਹਨਾਂ ਨੂੰ ਹਾਂਜੀ, ਅਸੀਂ ਸਾਡੀ ਪਹਿਲਾਂ ਮਿਲਣੀ ਜਿਹੜੀ ਸਰਪੰਚ ਨਾਲ ਹੀ ਅਸੀਂ ਕਰਦੇ ਹਾਂ, ਤੇ ਕਿਉਂਕਿ ਸਾਨੂੰ ਪੂਰੀ ਗ੍ਰਾਮ ਪੰਚਾਇਤ ਦਾ ਸਹਿਯੋਗ ਮਿਲ ਜਾਂਦਾ ਹੈ ਤੇ ਸਰਪੰਚ ਆਗੂ ਹੁੰਦਾ ਹੈ ਤੇ ਉਹ ਸਾਰੇ ਪ੍ਰਬੰਧ ਵੀ ਦੇ ਦਿੰਦਾ, ਸਾਨੂੰ ਪ੍ਰੋਪਰ ਸਥਾਨ ਵੀ ਦੇ ਦਿੰਦਾ ਤੇ ਸਾਡੀ ਜਿਹੜੀ ਟੀਮ ਹੈ, ਡਾਕਟਰਾਂ ਦੀ ਟੀਮ ਜਾਂਦੀ ਹੈ ਜਾਂ ਬਲੱਡ ਬੈਂਕ ਦੀ ਟੀਮ ਜਾਂਦੀ ਹੈ, ਉਹਨਾਂ ਨੂੰ ਵੀ ਪੂਰਾ ਸਹਿਯੋਗ ਦਿੰਦੇ।
ਜੀ, ਬਿਲਕੁਲ ਬਿਲਕੁਲ। ਜੀ, ਜੀ।
ਤੇ ਜਿਹੜੇ ਡੋਨਰਜ਼ ਨੇ ਉਹਨਾਂ ਨੂੰ ਵੀ ਉਹੀ ਲੋਕ ਮੋਟੀਵੇਟ ਕਰਦੇ ਕਿਉਂਕਿ ਅਸੀਂ ਤਾਂ ਪ੍ਰਬੰਧ ਦਿੰਨੇ ਹਾਂ ਤੇ ਬਾਕੀ ਪ੍ਰਬੰਧ ਅਗਲਾ ਉੱਥੇ ਲੋਕਲ ਪ੍ਰਬੰਧ ਉਹਨਾਂ ਨੇ ਦੇਣਾ ਹੁੰਦਾ।
ਜੀ ਜੀ। ਕਰਦੇ ਆ, ਜੀ, ਹਰ ਮਹੀਨੇ ਬਾਅਦ ਜਾਂ ਕਿੰਨੇ ਮਹੀਨਿਆਂ ਬਾਅਦ ਤੁਸੀਂ ਇੱਕ ਖੂਨਦਾਨ ਦਾ ਕੈਂਪ ਲਾਉਂਦੇ ਹੋ ਸਰ?
ਇਹ ਸਾਡਾ ਟਾਈਮਲੀ ਚੱਲਦਾ ਹੀ ਰਹਿੰਦਾ ਸਰ, ਜਦੋਂ ਹੀ ਸਾਨੂੰ ਹਾਂ ਕੰਟੀਨਿਊਟੀ ਹੈ।
ਚੱਲਦਾ ਹੀ ਰਹੇ, ਕੰਟੀਨਿਊਟੀ ਹੈ ਤਕਰੀਬਨ।
ਇਹ ਹੁਣੀ ਰੀਸੈਂਟਲੀ ਅਸੀਂ ਸੇਠ ਰਾਮ ਪ੍ਰਸਾਦ ਜੀ ਦੀ ਯਾਦ ਦੇ ਵਿੱਚ ਅਗਰਸੈਨ ਹਸਪੀਟਲ ਦੇ ਵਿੱਚ ਕੈਂਪ ਲਗਾਇਆ, ਜਿਸ ਦੇ ਵਿੱਚ ਸਾਡਾ ਮੈਂ ਉਨਾਸੀ ਟਾਈਮ ਬਲੱਡ ਖੁਦ ਦਾਨ ਕੀਤਾ ਤੇ ਮੇਰੇ ਜਨਰਲ ਸੈਕਟਰੀ ਨੇ ਸਰਦਾਰ ਹਰਪ੍ਰੀਤ ਸਿੰਘ ਸੰਧੂ, chairman group of Daffodil school, ਉਹਨਾਂ ਨੇ ਉਨਾਸੀ ਟਾਈਮ ਬਲੱਡ ਡੋਨੇਟ ਕੀਤਾ।
ਜੀ ਜੀ। ਓਕੇ, ਕੀ ਬਾਤ ਹੈ ਜੀ, ਜੀ, ਹੂੰ
ਅਸੀਂ ਖੁਦ ਇਸ ਕਰਕੇ ਖੂਨਦਾਨ ਕਰਦੇ ਹਾਂ ਵੀ ਬੱਚਿਆਂ ਨੂੰ ਪ੍ਰੇਰਨਾ ਮਿਲੇ, ਨੌਜਵਾਨਾਂ ਨੂੰ ਪ੍ਰੇਰਨਾ ਮਿਲੇ ਵੀ ਜੇ ਸੰਸਥਾ ਦੇ ਮੋਢੀ ਖੂਨਦਾਨ ਕਰ ਸਕਦੇ ਤਾਂ ਅਸੀਂ ਵੀ ਕਰ ਸਕਦੇ ਹਾਂ।
ਜੀ ਜੀ ਜੀ। ਅੱਛਾ ਵਰਮੀ ਸਾਹਿਬ, ਇਸ ਤੋਂ ਇਲਾਵਾ ਹੋਰ ਸੰਸਥਾ ਦੇ ਕਿਹੜੇ-ਕਿਹੜੇ ਕੰਮ ਨੇ ਸਰ?
ਸਰ, ਇਸ ਤੋਂ ਬਾਅਦ ਵਧੀਆ ਸਾਨੂੰ ਇਹ ਜਿਹੜਾ ਮੈਡੀਕਲ ਖੇਤਰ ਦੇ ਵਿੱਚੋਂ ਅਸੀਂ ਸੇਵਾ ਕਰਦੇ ਕਰਦੇ ਅਸੀਂ ਸਕੂਲਾਂ ਦੇ ਵਿੱਚ ਅਪੀਅਰ ਹੋਏ, ਜਿੱਥੇ ਸਾਨੂੰ ਜਿਹੜੇ ਅਸੀਂ ਜਦੋਂ ਪ੍ਰਿੰਸੀਪਲ ਜੀ ਨੂੰ ਮਿਲੇ, ਹੈੱਡ ਟੀਚਰਾਂ ਨੂੰ ਮਿਲੇ, ਟੀਚਰਾਂ ਨੂੰ ਮਿਲੇ, ਤਾਂ ਅਸੀਂ ਉੱਥੇ ਜਿਹੜੇ ਫਾਦਰਲੈਸ ਬੱਚੇ ਸੀ ਤੇ ਉਹਨਾਂ ਨੂੰ ਅਸੀਂ ਅਡਾਪਟ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਤੇ ਸੌ ਸਕੂਲਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਸਕੂਲਾਂ ਦੇ ਵਿੱਚ ਅਸੀਂ ਵਿਜ਼ਿਟ ਕੀਤਾ ਤੇ ਉੱਥੋਂ ਲਿਸਟਾਂ ਲਈਆਂ ਤੇ ਉਹ ਤਿੰਨ ਸੌ ਦੇ ਕਰੀਬ ਸਾਨੂੰ ਬੱਚੇ ਮਿਲੇ ਤੇ ਉਹਨਾਂ ਨੂੰ ਅਸੀਂ ਹਰ ਸਾਲ ਉਹਨਾਂ ਦੀਆਂ ਸਕੂਲ ਦੀਆਂ ਵਰਦੀਆਂ ਤੇ ਉਹਨਾਂ ਦੀਆਂ ਫੀਸਾਂ, ਉਹਨਾਂ ਦੀ ਐਗਜ਼ਾਮੀਨੇਸ਼ਨ ਫੀਸ, ਉਹਨਾਂ ਦੀ ਸਟੇਸ਼ਨਰੀ ਉਹ ਪ੍ਰੋਵਾਈਡ ਕਰਵਾਉਂਦੇ ਹਾਂ।
ਜੀ, ਰਾਈਟ। ਹੂੰ ਹੂੰ ਜੀ। ਹੂੰ ਹੂੰ ਫਾਦਰਲੈਸ ਬੱਚੇ ਗਰਲਸ ਤੱਕ ਸੀਮਿਤ ਸੀ ਜਾਂ?
ਗ- ਹਾਂ, ਪਹਿਲਾਂ ਸ਼ੁਰੂ ਚ ਤਾਂ ਫਸਟ ਈਅਰ ਤਾਂ ਅਸੀਂ ਗਰਲ ਨੂੰ ਅਡਾਪਟ ਕੀਤਾ ਸੀ ਤੇ ਨੈਕਸਟ ਈਅਰ ਫਿਰ ਸਾਨੂੰ ਅਹ, ਕਿਹਾ ਗਿਆ ਵੀ ਸਕੂਲਾਂ ਵੱਲੋਂ ਹੀ ਰਿਕੁਐਸਟ ਆਈ ਵੀ ਤੁਸੀਂ ਵੀ ਲੜਕੇ ਵੀ ਜ਼ਰੂਰਤਮੰਦ ਨੇ, ਵੀ ਜਿਹੜੇ ਦਿਹਾੜੀ ਕਰਦੇ ਆ, ਆਪਣਾ ਗੁਜ਼ਾਰਾ ਕਰਦੇ ਆ, ਪਰਿਵਾਰ ਨੂੰ ਪਾਲਦੇ ਆ, ਤੇ ਤੁਸੀਂ ਉਹਨਾਂ ਦੀ ਵੀ ਮਦਦ ਕਰੋ।
ਓਕੇ ਵੀ ਲੜਕੇ ਵੀ ਹੈ। ਜੀ। ਹਾਂ ਜੀ।
ਫਿਰ ਅਸੀਂ ਉਹਨੂੰ ਚਾਹੇ ਲੜਕੀ ਹੈ ਚਾਹੇ ਲੜਕਾ, ਤੇ ਸਾਰਿਆਂ ਨੂੰ ਇਹ ਆਫਰ ਹੈ ਵੀ ਜਿਹਦੇ ਮੋਰ ਦੈਨ ਸੱਤਰ ਪਰਸੈਂਟ ਮਾਰਕਸ ਹੈ, ਉਹ ਸਰਕਾਰੀ ਸਕੂਲ ਦਾ ਵਿਦਿਆਰਥੀ ਹੈ, ਨੌਵੀਂ ਕਲਾਸ ਤੋਂ ਲੈ ਕੇ ਜਿੰਨਾ ਉਹ ਪੜ੍ਹਨਾ ਚਾਹੁੰਦਾ ਹੈ ਉਨੀ ਦੇਰ ਸਾਡੀ ਸੰਸਥਾ ਉਹਨੂੰ ਸਾਥ ਦਿੰਦੀ ਹੈ।
ਜੀ। ਜੀ। ਅੱਛਾ, ਫਿਰ ਵਰਮੀ ਸਾਹਿਬ, ਜਦੋਂ ਤੁਸੀਂ ਕੋਈ ਕੈਂਪ ਲਾਉਂਦੇ ਹੋ, ਜ਼ਿਆਦਾ ਕੈਂਪ ਤੁਹਾਡੇ ਪਿੰਡਾਂ ਵਿੱਚ ਹੁੰਦੇ ਨੇ ਜਾਂ ਸ਼ਹਿਰਾਂ ਦੇ ਵਿੱਚ ਹੁੰਦੇ ਨੇ?
ਜੀ।
ਸ਼ਹਿਰਾਂ ਦੇ ਵਿੱਚ ਹੁੰਦੇ ਨੇ ਤਾਂ ਕਿਹੜੇ-ਕਿਹੜੇ ਟਾਈਮ ਹੁੰਦੇ ਨੇ ਤਾਂ ਕਿ ਲੋਕ ਜੁੜ ਸਕਣ ਤੁਹਾਡੇ ਨਾਲ?
ਸਾਡਾ ਜੀ ਸਾਡੇ ਜਿਹੜੇ ਜ਼ਿਆਦਾ ਕੈਂਪ ਤਾਂ ਪਿੰਡਾਂ ਦੇ ਵਿੱਚ ਹੀ ਹੁੰਦੇ ਆ।
ਜੀ।
ਸ਼ਹਿਰ ਦੇ ਵਿੱਚ ਸਾਨੂੰ ਜਦੋਂ ਆਫਰ ਆਉਂਦੀ ਹੈ ਕਿ ਅਸੀਂ ਇਸ ਜਗ੍ਹਾ ਤੇ ਕੈਂਪ ਲਗਾਉਣਾ, ਵੀ ਅਸੀਂ ਵੀ ਨਾਲ ਸਾਥ ਦੇਵਾਂਗੇ, ਤਾਂ ਅਸੀਂ ਸ਼ਹਿਰ ਦੇ ਵਿੱਚ ਵੀ ਕੈਂਪ ਲਗਾਉਂਦੇ ਹਾਂ।
ਹੂੰ
ਹੁਣ ਜਿਵੇਂ ਸਾਡਾ ਚੌਦਾਂ ਦਸੰਬਰ ਦਾ ਕੈਂਪ ਫਿਕਸ ਹੈ, ਸਾਡੇ ਪ੍ਰੋਜੈਕਟ ਇੰਚਾਰਜ ਸੀ ਮੋਬਾਈਲ ਬਲੱਡ ਬੈਂਕ ਦੇ ਕੈਪਟਨ ਹਰਜਿੰਦਰ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਹਰ ਸਾਲ ਕੈਂਪ ਲਗਾਉਂਦੇ ਹਾਂ।
ਓਕੇ ਜੀ। ਜੀ। ਹੂੰ ਓਕੇ
ਵੀ ਉਹ ਕੈਂਪ ਸਾਡਾ ਫੈਕਟਰੀ ਏਰੀਆ ਦੇ ਵਿੱਚ ਹੀ ਲੱਗਦਾ ਹੈ ਤੇ ਧਰਮਸ਼ਾਲਾ ਦੇ ਵਿੱਚ ਲੱਗਦਾ ਹੈ ਤੇ ਉਹ ਫਿਕਸ ਹੈ, ਜਿਵੇਂ ਚੌਦਾਂ ਦਸੰਬਰ ਨੂੰ ਲੱਗੇਗਾ।
ਹੂੰ
ਇਸੇ ਤਰ੍ਹਾਂ ਬਾਰਾਂ ਮਈ ਦਾ ਦਿਨ ਵੀ ਫਿਕਸ ਹੈ। ਸਰਦਾਰ ਤਰਜੀਤ ਸਿੰਘ ਸੰਧੂ, ਉਹ ਸਾਡੇ ਪ੍ਰੋਜੈਕਟ ਇੰਚਾਰਜ ਸੀ ਸਕੂਲ ਦੇ ਬੱਚਿਆਂ ਦੀ ਮਦਦ ਕਰਨ ਲਈ, helping to the needy student, ਤੇ ਉਹ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਕੈਂਪ ਬਾਰਾਂ ਮਈ ਨੂੰ ਮਹਾਰਾਣੀ ਕਲੱਬ ਦੇ ਵਿੱਚ ਲਗਾਉਣਾ।
ਜੀ। ਜੀ। ਹੂੰ ਫਿਕਸ ਹੈ ਉਹ ਵੀ।
ਫਿਕਸ ਹੈ, ਇਹ ਕੁਝ ਡੇਟਾਂ, ਦੋ ਡੇਟਾਂ ਦੇ ਫਿਕਸ ਨੇ।
ਜੀ।
ਅਦਰਵਾਈਜ਼ ਕੋਈ ਸਾਨੂੰ ਸੰਸਥਾ ਕਹਿੰਦੀ ਹੈ ਜਾਂ ਸਾਡੇ ਲੋਕਲ ਲੋਕ ਕਹਿੰਦੇ ਹੈ ਤਾਂ ਅਸੀਂ ਕੈਂਪ ਆਰਗੇਨਾਈਜ਼ ਕਰ ਦਿੰਦੇ ਹਾਂ, ਕਿਉਂਕਿ ਅਸੀਂ ਇਹ ਵੀ ਖੁੱਲ੍ਹਾ ਸੱਦਾ ਦਿੰਦੇ ਹਾਂ ਸਾਰਿਆਂ ਨੂੰ ਵੀ ਕੋਈ ਵੀ ਆਪਣੀ ਸਾਲਗਿਰਾ ਦੇ ਉੱਤੇ, ਆਪਣੇ ਜਨਮ ਦਿਨ ਦੇ ਉੱਤੇ, ਆਪਣੇ ਘਰ ਦੀ ਖੁਸ਼ੀ ਦੇ ਮੌਕੇ ਤੇ ਤੇ ਖੂਨਦਾਨ ਕੈਂਪ ਲਗਵਾਉਣਾ ਚਾਹੁੰਦਾ ਹੈ, ਉਹ ਵੀਹ ਡੋਨਰ, ਦਸ ਡੋਨਰ ਤਿਆਰ ਕਰੇ, ਉਸ ਤੋਂ ਬਾਅਦ ਸਾਰਾ ਖਰਚਾ ਸਾਡਾ, ਕੈਂਪ ਅਸੀਂ ਲਗਵਾਵਾਂਗੇ।
ਜੀ। ਹੂੰ ਕਿਆ ਜੀ। ਜੀ। ਕਿਆ ਬਾਤ ਹੈ, ਕਿਆ। ਅੱਛਾ ਵਰਮੀ ਸਾਹਿਬ, ਪਿਛਲੇ ਦਿਨੀ ਇੱਕ ਬੜੀ ਤੁਹਾਡੇ ਸੰਸਥਾ ਦੀ ਨਿਊਜ਼ ਬੜੀ ਸੁਰਖੀਆਂ ਵਿੱਚ ਰਹੀ ਹੈ ਕਿ ਤੁਸੀਂ ਪੀਜੀਆਈ ਨੂੰ ਇੱਕ ਬੱਸ ਵੀ ਜਿਹੜੀ ਹੈ ਉਹ ਲਗਾਈ ਹੈ, ਉਹ ਮਤਲਬ ਜਿਸ ਦੇ ਨਾਲ ਕਾਫੀ ਰਾਹਤ ਜਿਹੜੀ ਹੈ ਆਉਣ ਜਾਣ ਵਾਲੇ ਪੇਸ਼ੈਂਟ ਹੈ ਉਹਨਾਂ ਦੇ ਔਰ ਉਹਨਾਂ ਦੇ ਜਿਹੜੇ ਅਟੈਂਡੈਂਟ ਹੈ ਉਹਨਾਂ ਨੂੰ ਮਿਲ ਰਹੀ ਹੈ।
ਜੀ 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 ਜੀ
ਉਹ ਕਨਸੈਪਟ ਕਿਸ ਤਰ੍ਹਾਂ ਜ਼ਿਹਨ ਚ ਆਇਆ ਸਰ?
ਉਹ ਵੀ ਦਾਨੀ ਸੱਜਣਾ ਦਾ ਬਹੁਤ ਵੱਡਾ ਸਹਿਯੋਗ ਹੈ ਸਰ।
ਜੀ।
ਇੱਕ ਵੱਡੀ ਪਾਰਟੀ ਨੇ ਪੱਚੀ ਲੱਖ ਰੁਪਏ ਦੀ ਉਹ ਬੱਸ ਪ੍ਰੋਵਾਈਡ ਕਰਵਾਈ ਤੇ ਉਹਨੇ ਕਿਹਾ ਵੀ ਬੱਸ ਮੇਰੇ ਪਿਤਾ ਜੀ ਦੀ ਯਾਦ ਦੇ ਵਿੱਚ ਰਹੂਗੀ ਤੇ ਜਿਹੜੇ ਵੀ ਲੋਕ ਪੀਜੀਆਈ ਜਾਣਾ ਚਾਹੁੰਦੇ ਆ, ਉਹ ਫ੍ਰੀ ਸੇਵਾ ਪੀਜੀਆਈ ਲਈ, ਤੇ ਉਹਨਾਂ ਦਾ ਸਵੇਰੇ ਸੱਤ ਵਜੇ ਉਹ ਬੱਸ ਚੱਲਦੀ ਹੈ ਰਾਜਪੁਰਾ ਗਗਨ ਚੌਂਕ ਤੋਂ, ਗਗਨ ਚੌਂਕ ਸੱਤ ਵਜੇ ਉਹ ਪੀਜੀਆਈ ਪਹੁੰਚ ਜਾਂਦੀ ਹੈ ਸਾਢੇ ਕੁ ਅੱਠ ਤੱਕ।
ਕਿਆ ਬਾਤ ਹੈ। ਹੂੰ ਜੀ। ਹਾਂਜੀ। ਗਗਨ ਚੌਂਕ ਤੋਂ ਸਵੇਰੇ ਸੱਤ ਵਜੇ। ਜੀ।
ਔਰ ਸਾਢੇ ਤਿੰਨ ਵਜੇ ਪੀਜੀਆਈ ਤੋਂ ਨਿਊ ਓਪੀਡੀ ਤੋਂ ਦੁਬਾਰਾ ਵਾਪਸ ਆਉਂਦੀ ਹੈ ਤੇ ਰਾਜਪੁਰੇ ਡ੍ਰੌਪ ਕਰਦੀ ਹੈ।
ਹੂੰ ਜੀ
ਤੇ ਉਹਦੇ ਵਿੱਚ ਅਸੀਂ ਇਹ ਵੀ ਮਹਿਸੂਸ ਕੀਤਾ ਸਰ ਵੀ ਜਿਹੜੇ ਪੇਸ਼ੈਂਟ ਹੈ ਉਹ ਤਾਂ ਚਲੋ ਮਜਬੂਰੀ ਉਹਨਾਂ ਤੇ ਜਾਣਾ ਹੀ ਹੈ, ਤੇ ਜਿਹੜੇ ਅਟੈਂਡੈਂਟ ਹੈ, ਕਈਆਂ ਦੇ ਬਜ਼ੁਰਗ ਹੁੰਦੇ ਆ, ਉਹਨਾਂ ਦੇ ਬੱਚੇ ਕੰਮਕਾਰ ਚ ਹੁੰਦੇ ਆ, ਨੌਕਰੀਆਂ 'ਚ ਹੁੰਦੇ ਆ, ਉਹ ਰੋਜ਼ ਰੋਜ਼ ਛੁੱਟੀ ਵੀ ਨਹੀਂ ਲੈ- ਲੈ ਸਕਦੇ, ਕੰਮ ਵੀ ਨਹੀਂ ਛੱਡ ਸਕਦੇ।
ਕਿਆ ਬਾਤ। ਜੀ ਹੂੰ ਜੀ। ਲੈ ਸਕਦੇ। ਜੀ
ਤੇ ਉਹਨਾਂ ਲੋਕਾਂ ਨੂੰ ਇਸ ਚੀਜ਼ ਦਾ ਬਹੁਤ ਸਹਾਰਾ ਮਿਲਿਆ, ਕਿਉਂਕਿ ਬੱਸ ਦੇ ਵਿੱਚ ਉਹ ਅਹ, ਜਿਹੜੇ ਬੱਚੇ ਨੇ ਉਹ ਬੱਸ ਤੱਕ ਤਾਂ ਛੱਡ ਜਾਂਦੇ ਆ, ਉਸ ਤੋਂ ਬਾਅਦ ਬੱਸ ਦੀਆਂ ਸਵਾਰੀਆਂ ਜਾਂ ਸਾਡੇ ਅਟੈਂਡੈਂਟ ਉਹਨਾਂ ਨੂੰ ਸਾਂਭ ਲੈਂਦੇ ਆ ਤੇ ਉੱਥੇ ਉਹਨਾਂ ਦੀ ਮਦਦ ਹੋ ਜਾਂਦੀ ਹੈ।
ਹੂੰ ਜੀ। ਹੂੰ। ਹੂੰ ਬਿਲਕੁਲ।
ਉਹ ਆਪਣਾ ਪੇਸ਼ੈਂਟ ਜਿਹੜਾ ਡਾਕਟਰ ਨੂੰ ਦਿਖਾ ਕੇ ਜਾਂ ਜਿਵੇਂ ਫਿਜ਼ੀਓਥੈਰੇਪੀ ਕਰਾਣੀ ਹੈ, ਕੋਈ ਟੈਸਟ ਕਰਵਾਉਣੇ ਹੈ, ਉਹ ਕਰਵਾ ਕੇ ਆਪਣਾ ਘਰ ਆ ਜਾਂਦਾ।
ਜੀ। ਜੀ ਜੀ ਅੱਛਾ ਵਰਮੀ ਸਾਹਿਬ, ਇਹ ਬੱਸ ਰਾਜਪੁਰਿਓਂ ਹੀ ਕਿਉਂ ਚਲਾਈ ਗਈ ਹੈ, ਮਤਲਬ ਪਟਿਆਲੇ ਤੋਂ?
ਜੀ। ਇਹ ਸਰ ਅਸੀਂ ਕੋਸ਼ਿਸ਼ ਕੀਤੀ ਸੀ, ਪਟਿਆਲੇ ਤੋਂ ਸਾਨੂੰ ਪੈਸੇਂਜਰ ਨਹੀਂ ਮਿਲੇ, ਕਿਉਂਕਿ ਪਟਿਆਲੇ ਦੇ ਏਰੀਏ ਦੇ ਲੋਕਾਂ ਦਾ ਰੁਝਾਨ ਜ਼ਿਆਦਾ ਰਜਿੰਦਰਾ ਹਸਪੀਟਲ ਵੱਲ ਹੈ ਔਰ ਰਾਜਪੁਰਾ ਬੈਲਟ ਦਾ ਤੇ ਰੁਝਾਨ ਜਿਹੜਾ ਪੀਜੀਆਈ ਵੱਲ ਹੈ, ਤੇ ਰਾਜਪੁਰੇ ਦੇ ਆਸ-ਪਾਸ ਦੇ ਪਿੰਡਾਂ ਦੇ ਲੋਕ ਪੀਜੀਆਈ ਨੂੰ ਹੀ ਜਾਂਦੇ ਆ।
ਓਕੇ ਰਜਿੰਦਰਾ ਵਗੈਰਾ। ਜੀ। ਓਕੇ
ਇਸ ਕਰਕੇ ਮੋਸਟਲੀ ਮੈਨੂੰ ਜੋ ਫੋਨ ਆਉਂਦੇ ਆ ਸੀਟ ਬੁੱਕ ਕਰਵਾਉਣ ਲਈ ਵੀ ਉਹ ਰਾਜਪੁਰੇ ਦੇ ਪਿੰਡਾਂ ਦੇ ਹੀ ਆਉਂਦੇ ਆ।
ਹੂੰ। ਜੀ।
ਤੇ ਅਸੀਂ ਚਾਹੁੰਦੇ ਹਾਂ ਵੀ ਚਲੋ ਜੇ ਬੱਸ ਲੱਗੀ ਆ, ਜ਼ਿਆਦਾ ਤੋਂ ਜ਼ਿਆਦਾ ਸਵਾਰੀਆਂ ਉਹਦਾ ਫਾਇਦਾ ਲੈਣ।
ਹੂੰ ਬਿਲਕੁਲ। ਅੱਛਾ ਬਰਮੀ ਸਾਹਿਬ, ਇੱਕ ਹੋਰ ਹੈ ਕਿ ਇਹ ਫਿਰ ਬੱਸ ਜਦੋਂ ਸਵੇਰੇ ਤੋਂ ਚੱਲਦੀ ਹੈ ਤੇ ਕਿੰਨੇ ਵਜੇ ਵਾਪਸੀ ਹੈ ਇਸ ਦੀ?
ਇਹ ਸੱਤ ਵਜੇ ਸਵੇਰੇ ਜਿਵੇਂ ਗਗਨ ਚੌਂਕ ਤੋਂ ਚੱਲਦੀ ਹੈ ਤੇ ਉਸ ਤੋਂ ਪਹਿਲਾਂ ਟਾਹਲੀ ਵਾਲਾ ਚੌਂਕ ਹੈ, ਸਾਢੇ ਛੇ ਵਜੇ ਅਸੀਂ ਉੱਥੇ ਦਾ ਟਾਈਮ ਰੱਖਿਆ ਹੈ।
ਰਾਈਟ ਸਰ। ਜੀ। ਹੂੰ
ਉਹ ਪੌਣੇ ਸੱਤ ਉੱਥੇ ਸਵਾਰੀਆਂ ਇਕੱਠੀਆਂ ਹੁੰਦੀਆਂ, ਪੌਣੇ ਸੱਤ ਉੱਥੋਂ ਚੱਲ ਕੇ ਸੱਤ ਵਜੇ ਗਗਨ ਚੌਂਕ ਪਹੁੰਚ ਜਾਂਦੀ ਹੈ।
ਓਕੇ
ਗਗਨ ਚੌਂਕ ਤੋਂ ਚੱਲ ਕੇ ਫਿਰ ਜੇ ਕੋਈ ਰਸਤੇ ਦੀ ਸਵਾਰੀ ਹੁੰਦੀ ਹੈ, ਜਿਵੇਂ ਜਾਂਸਲਾ ਪਿੰਡ ਹੈ, ਉੱਥੋਂ ਮੈਨੂੰ ਆਫਰ ਆਈ ਸੀ ਔਰ ਟੈਲੀਫੋਨ ਆਇਆ ਸੀ ਵੀ ਸਾਡੇ ਪੈਸੇਂਜਰ ਨੇ ਜਾਣਾ ਹੈ, ਤੇ ਉਹ ਫਿਰ ਰਸਤੇ 'ਚ ਵੀ ਪਿਕ ਕਰ ਲੈਂਦੀ ਹੈ ਬਸ।
ਜੀ। ਜੀ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਅਹ, ਮਤਲਬ ਜਿਹੜੀ ਰਜਿਸਟ੍ਰੇਸ਼ਨ ਜਿਸ ਸਵਾਰੀ ਦੀ ਹੋ ਗਈ ਉਹੋ ਹੀ ਚੜੇਗੀ, ਅਦਰਵਾਈਜ਼ ਨਹੀਂ ਚੜੇਗੀ।
ਜੀ ਉਹੀ ਕਰੇਗਾ, ਹਾਂ, ਅਦਰਵਾਈਜ਼
ਔਰ ਜੇ ਰਸਤੇ ਤੋਂ ਲੈਣੀ ਵੀ ਹੋਏਗੀ ਤੇ ਕੰਡਕਟਰ ਨੂੰ ਇਨਫੋਰਮੇਸ਼ਨ ਦਿੱਤੀ ਹੋਏਗੀ ਇਸ ਪਿੰਡੋਂ ਚੜੇਗੀ।
ਜੀ ਉਹਨੂੰ ਕਨਫਰਮ ਹੋਏਗਾ। ਜੀ ਜੀ ਉਹ ਉਹਦੇ ਵਿੱਚ ਇਹ ਹੁੰਦਾ ਜੀ ਵੀ ਸਾਡੇ ਕੋਲੋਂ ਜਿਹੜਾ ਪੈਸੇਂਜਰ ਹੈ, ਚਾਹੇ ਪੇਸ਼ੈਂਟ ਹੈ ਚਾਹੇ ਅਟੈਂਡੈਂਟ ਹੈ, ਉਹਦਾ ਸਾਡੇ ਕੋਲ ਮੋਬਾਈਲ ਨੰਬਰ ਅਸੀਂ ਉਹਦਾ ਮੰਗਦੇ ਹਾਂ ਵੀ ਸਾਨੂੰ ਆਪਣਾ ਮੋਬਾਈਲ ਨੰਬਰ ਭੇਜ ਦਿਓ ਤੇ ਆਪਣਾ ਨਾਮ ਭੇਜ ਦਿਓ, ਕਿਹਨੇ ਕਿਹਨੇ ਜਾਣਾ।
ਓਕੇ। ਜੀ ਜੀ। ਜੀ।
ਇੱਕ ਪੇਸ਼ੈਂਟ ਨਾਲ ਇੱਕ ਅਟੈਂਡੈਂਟ ਜਾ ਸਕਦਾ, ਮਤਲਬ ਅਸੀਂ ਉਹ ਇਹ ਆਫਰ ਕੀਤੀ ਹੋਈ ਹੈ।
ਹੂੰ ਹੂੰ। ਜੀ।
ਤੇ ਪਰ ਉਹ ਜੇ ਜੇ ਮੰਨ ਲਓ ਕੋਈ ਸਾਨੂੰ ਰਜਿਸਟ੍ਰੇਸ਼ਨ ਹੋਈ ਵੀ ਹੈ ਔਰ ਉਹ ਪੰਜ ਚਾਰ ਮਿੰਟ ਲੇਟ ਹੋ ਰਿਹਾ, ਤਾਂ ਅਸੀਂ ਉਹਨੂੰ ਫੋਨ ਕਰਕੇ ਪੁੱਛ ਲੈਂਦੇ ਹਾਂ ਵੀ ਕਿੱਥੇ ਕੁ ਪਹੁੰਚ ਗਏ।
ਜੀ। ਜੀ।
ਕਈ ਵਾਰੀ ਪੇਸ਼ੈਂਟ ਦੀ ਹਾਲਤ ਨਹੀਂ ਹੁੰਦੀ ਜਾਣ ਦੀ, ਜੇ ਉਹਨੇ ਨਹੀਂ ਵੀ ਜਾਣਾ ਤਾਂ ਸਾਨੂੰ ਦੱਸ ਦਿੰਦਾ ਵੀ ਜਾਣਾ ਨਹੀਂ।
ਹੂੰ। ਜੀ।
ਜੇ ਉਹ ਕਿਸੇ ਟਾਈਮ ਕੇ ਜਾਮ 'ਚ ਫਸ ਗਿਆ, ਕੋਈ ਹੋਰ ਕਾਰਨ ਹੋ ਗਿਆ, ਉਹ ਵੀ ਦੱਸ ਦਿੰਦੇ ਆ ਵੀ ਅਸੀਂ ਇਸ ਕਰਕੇ ਲੇਟ ਹੋ ਰਹੇ ਹਾਂ, ਅਸੀਂ ਵਿਦਇਨ ਟੂ ਮਿੰਟਸ ਆ ਰਹੇ ਹਾਂ।
ਜੀ।
ਤੇ
ਅੱਛਾ ਵਰਮੀ ਸਾਹਿਬ, ਇੱਕ ਕੁਐਸਚਨ ਹੋਰ ਹੈ ਕਿ ਮਤਲਬ ਸੰਸਥਾ ਵੱਲੋਂ ਬਾ ਕਮਾਲ ਸੇਵਾ ਕੀਤੀ ਜਾ ਰਹੀ ਹੈ, ਫੰਡਸ ਦਾ ਅਰੇਂਜ ਕਿਸ ਤਰ੍ਹਾਂ ਕਰਦੇ ਹੋ ਸਰ?
ਜੀ ਸਰ,
ਦੇਖੋ, ਇੰਨੇ ਵੱਡੇ ਪ੍ਰੋਜੈਕਟ, ਚਲਾ ਰਹੇ ਹੋ ਤੁਸੀਂ, ਫੰਡਸ ਦੀ ਜ਼ਰੂਰਤ ਹੈ, ਉਸ ਤੋਂ ਬਿਨਾਂ ਤਾਂ ਕਦੇ ਸੋਚ ਵੀ ਨਹੀਂ ਸਕਦੇ।
ਜੀ। ਜੀ ਸਰ ਜੀ। ਹਾਂਜੀ, ਸਹੀ ਗੱਲ ਹੈ ਸਰ, ਇਹ ਤਾਂ ਮੁੱਢਲੀ ਜ਼ਰੂਰਤ ਹੈ ਸਰ।
ਉਹ ਕਿਸ ਤਰ੍ਹਾਂ ਤੁਸੀਂ ਕਨੈਕਟ ਕਰਦੇ ਹੋ? ਜ਼ਰੂਰਤ ਹੈ ਸਰ ਇਹ।
ਹਾਂ, ਇਹਦੇ ਚ ਅਸੀਂ ਮੈਂਬਰਾਂ ਨੇ ਸਾਡੇ ਜਿਵੇਂ ਸੌ ਰੁਪਏ ਮੈਂਬਰਸ਼ਿਪ ਫੀਸ ਅਸੀਂ ਰੱਖੀ ਹੋਈ ਹੈ ਪਰ ਮੰਥ ਦੀ, ਤੇ ਜੇ ਸਾਲਾਨਾ ਕੋਈ ਦੇਣੀ ਚਾਹੁੰਦਾ ਤਾਂ ਉਹਨੂੰ ਗਿਆਰਾਂ ਸੌ ਰੁਪਇਆ ਸਾਲਾਨਾ ਫੀਸ ਹੈ।
ਜੀ। ਜੀ।
ਤੇ ਇਹ ਤਾਂ ਰੈਗੂਲਰ ਫੰਡਿੰਗ ਸੌ।
ਮਤਲਬ ਸੌ ਰੁਪਇਆ ਕੰਸੈਸ਼ਨ ਦੋਗੇ?
ਹਾਂਜੀ ਸਰ, ਉਹ ਇੱਕ ਐਪਰੀਸ਼ੀਏਸ਼ਨ ਹੈ ਵੀ ਇੱਕ ਬੰਦੇ ਨੇ ਸਾਲ ਦੇ ਇਕੱਠੇ ਪੈਸੇ ਦਿੱਤੇ ਹੈ, ਉਹਦਾ ਰਿਗਾਰਡ ਹੈ, ਰਿਸਪੈਕਟ ਹੈ।
ਜੀ ਜੀ ਜੀ। ਹੂੰ ਜੀ ਜੀ।
ਤੇ ਉਸ ਤੋਂ ਬਾਅਦ ਅਸੀਂ ਇਹ ਸਮਝਦੇ ਸਾਡੇ ਕੁਝ ਮੈਂਬਰ ਡੋਨਰ ਵੀ ਹੈਗੇ ਹੈ, ਜਿਹੜੇ ਟਾਈਮਲੀ ਆਪਣੇ ਖੁਸ਼ੀਆਂ ਘਰ 'ਚ ਜਦੋਂ ਹੁੰਦੀਆਂ ਨੇ ਉਹਦੇ ਟਾਈਮ ਤੇ ਉਹ ਬੱਚਿਆਂ ਦੀ ਪੜ੍ਹਾਈ ਲਈ ਪੈਸੇ ਦੇ ਜਾਂਦੇ ਆ, ਉਹ ਆਪਣੇ ਚੈੱਕ ਦੇ ਜਾਂਦੇ ਆ, ਤੇ ਉਹ ਵੀ ਸਾਨੂੰ ਲਾਹੇਵੰਦ ਹੁੰਦੇ ਆ।
ਜੀ। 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 ਕੀ ਬਾਤ।
ਇੱਕ ਸਾਨੂੰ ਸੀ ਐਸ ਆਰ ਦੇ ਵਿੱਚ ਸਾਨੂੰ ਇੱਕ ਪਾਰਟੀ ਆਪਣੇ ਸੰਦੀਪ ਪਾਸੀ ਜੀ ਨੇ ਪਟਿਆਲੇ ਦੀ, ਤੇ ਉਹਨਾਂ ਨੇ ਸਾਨੂੰ ਆਫਰ ਕੀਤੀ ਹੋਈ ਹੈ ਵੀ ਜਦੋਂ ਵੀ ਫੰਡਿੰਗ ਦੀ ਜ਼ਰੂਰਤ ਹੈ ਮੈਨੂੰ ਕਹੋ, ਮੈਂ ਤੁਹਾਨੂੰ ਹੈਲਪ ਕਰੂੰਗਾ।
ਜੀ, ਜੀ ਔਰ ਖਾਸ ਮੈਡੀ ਖਾਸ
ਹਾਂ, ਸੋ ਉਹਨਾਂ ਨੇ ਸਪੈਸ਼ਲ ਤਿੰਨ ਪ੍ਰੋਜੈਕਟ ਸਾਨੂੰ ਦਿੱਤੇ ਵੀ ਜਿਵੇਂ ਕਿਸੇ ਦੀ ਕਿਡਨੀ ਟ੍ਰਾਂਸਪਲਾਂਟ ਕਰਾਣੀ ਹੈ, ਜਿਵੇਂ ਅਸੀਂ ਪੀਜੀਆਈ ਤੋਂ ਕਰਵਾਈ ਹੈ ਪੇਸ਼ੈਂਟਾਂ ਦੀ, ਤੇ ਕੈਂਸਰ ਪੇਸ਼ੈਂਟ ਹੈ ਜਿਹੜਾ ਉਹਦਾ ਆਪਰੇਸ਼ਨ ਕਰਵਾਉਣਾ ਹੈ ਜਾਂ ਆਈ ਸਰਜਰੀ ਕਰਾਉਣੀ ਹੈ, ਤੇ ਉਹਦੇ ਲਈ ਉਹਨਾਂ ਨੇ ਸਪੈਸ਼ਲ ਉਹ ਫੰਡ ਰੱਖਿਆ ਹੋਇਆ ਵੀ ਇਹ ਫੰਡ ਨਾਲ ਤੁਸੀਂ ਇੱਥੇ ਹੀ ਪੈਸੇ ਖਰਚ ਕਰਨੇ।
ਜੀ, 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 ਹੂੰ ਕੀ ਬਾਤ ਹੈ
ਤੇ ਉਹ ਵੀ ਸਾਨੂੰ ਇੱਕ ਵੱਡਾ ਲਾਹੇਤ ਹੈ। ਹੁਣ ਜਿਵੇਂ ਇੱਕ ਸਾਨੂੰ ਹੋਰ ਸੰਸਥਾ ਮਿਲੀ ਸੀ ਐਸ ਆਰ ਗੋਬਿੰਦਗੜ੍ਹ, ਉਹਨਾਂ ਦੀ ਇੰਡਸਟਰੀ ਹੈ, ਤੇ ਉਹ ਕਹਿੰਦੇ ਵੀ ਜਿਹੜਾ ਵੀ ਬੱਚਾ ਮੋਰ ਦੈਨ ਅੱਸੀ ਪਰਸੈਂਟ ਮਾਰਕਸ ਹੈ ਔਰ ਉਹ ਕੋਈ ਪ੍ਰੋਫੈਸ਼ਨਲ ਕੋਰਸ ਕਰਨਾ ਚਾਹੁੰਦਾ ਹੈ, ਚਾਹੇ ਉਹਦੀ ਫੀਸ ਤਿੰਨ ਲੱਖ ਹੈ, ਚਾਰ ਲੱਖ ਹੈ, ਵੀ ਉਹ ਪੇ ਅਸੀਂ ਕਰਾਂਗੇ, ਬੱਚਾ ਸਿਰਫ ਪੜ੍ਹਨ ਵਾਲਾ ਹੋਵੇ, ਬੱਚੇ ਦਾ ਇੰਟਰਸਟ ਹੋਵੇ ਮੈਂ ਪੜ੍ਹਨਾ, ਤੇ ਉਹ ਫਿਰ ਉਹ ਸੰਸਥਾ ਨੇ ਸਾਨੂੰ ਇਹ ਆਫਰ ਕੀਤੀ ਹੈ ਤੇ ਅਸੀਂ ਸੀ ਐਸ ਆਰ ਦੇ ਤਹਿਤ ਉਹ ਮਦਦ ਕਰਾਂਗੇ ਬੱਚਿਆਂ ਦੀ।
ਜੀ, ਜੀ, ਹੂੰ ਕਿਆ ਜੀ, ਵਾਹ ਜੀ ਜੀ। ਅੱਛਾ ਵਰਮੀ ਸਾਹਿਬ, ਫਿਰ ਜਦੋਂ ਕਿਸੇ ਨੂੰ ਕੋਈ ਅਚਾਨਕ ਤੁਹਾਡੀ ਸੰਸਥਾ ਦੀ ਜ਼ਰੂਰਤ ਮਹਿਸੂਸ ਹੁੰਦੀ ਹੈ, ਹੈਲਪ ਦੀ ਲੋੜ ਪੈਂਦੀ ਹੈ, ਉਹ ਫਿਰ ਸੰਪਰਕ ਕਿਸ ਨਾਲ ਕਰਨ ਜਿਨ੍ਹਾਂ ਨੂੰ ਜ਼ਰੂਰਤ ਹੈ ਸਰ?
ਹਾਂਜੀ ਜੀ, ਜੀ ਸਰ, ਸਾਡੇ ਜਿਵੇਂ ਬਾਰਾਂ ਸੌ ਸਤਾਹਠ ਮੈਂਬਰ ਹੈ, ਉਹਨਾਂ ਦੇ ਵਿੱਚੋਂ ਹੀ ਕਿਸੇ ਨਾ ਕਿਸੇ ਮੈਂਬਰ ਦੇ ਥਰੂ ਲੋਕ ਸੰਪਰਕ ਕਰ ਲੈਂਦੇ ਤੇ ਉਹ ਮੇਰਾ ਕੰਟੈਕਟ ਦੇ ਦਿੰਦੇ ਆ, ਜਨਰਲ ਸੈਕਟਰੀ ਦਾ ਕੰਟੈਕਟ ਦੇ ਦਿੰਦੇ ਨੇ, ਜਾਂ ਜਿਹੜੇ ਪ੍ਰੋਜੈਕਟ ਇੰਚਾਰਜ ਉਹ ਪ੍ਰੋਜੈਕਟ ਚਲਾ ਰਹੇ ਆ ਉਹਦਾ ਕੰਟੈਕਟ ਦੇ ਦਿੰਦੇ ਨੇ, ਤਾਂ ਉਹ ਉਹਨਾਂ ਦੀ ਹੈਲਪ ਕਰ ਦਿੰਦੇ।
ਜੀ, ਓਕੇ ਜੀ, ਹੂੰ ਜੀ,
ਲਾਈਕ that ਜਿਵੇਂ ਮੰਨ ਲਓ ਫ੍ਰੀ ਰਾਸ਼ਨ ਕਿਸੇ ਨੂੰ ਚਾਹੀਦਾ, ਤਾਂ ਫ੍ਰੀ ਰਾਸ਼ਨ ਲਈ ਉਹ ਐਪਲੀਕੇਸ਼ਨ ਮੂਵ ਕਰਦੇ, ਤੇ ਜਿਹਦੇ ਵਿੱਚ ਸਾਡਾ ਇੱਕ ਕ੍ਰਾਈਟੀਰੀਆ ਬਣਾਇਆ ਹੋਇਆ ਵੀ ਉਹਦੇ ਘਰ ਦੇ ਵਿੱਚ ਫਰਿੱਜ ਨਾ ਹੋਵੇ, ਟੈਲੀਫੋਨ ਨਾ ਹੋਵੇ, ਆਪਣਾ ਘਰ ਨਾ ਹੋਵੇ, ਘਰ ਦੇ ਵਿੱਚ ਕਮਾਉਣ ਵਾਲਾ ਮੈਂਬਰ ਨਾ ਹੋਵੇ, ਉਹ ਜਿਹੜੇ ਉਹਦੇ ਮਾਰਕਸ ਬਣਦੇ ਆ ਉਹਦੇ ਅਕੋਰਡਿੰਗਲੀ ਉਹਨੂੰ ਰਾਸ਼ਨ ਦਿੱਤਾ ਜਾਂਦਾ ਹੈ।
ਜੀ, ਹੂੰ ਹੂੰ ਜੀ, ਹੂੰ ਹੂੰ
ਵਨ ਟਾਈਮ ਫੈਮਿਲੀ ਅਡਾਪਟ ਹੋ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਉਹਦੀ ਮਦਦ ਰੈਗੂਲਰ ਚੱਲਦੀ ਹੈ।
ਜੀ, ਰੈਗੂਲਰ ਚੱਲਦੀ ਹੈ ਫਿਰ।
ਹਾਂਜੀ
ਮਤਲਬ ਇਹ ਜਿਹੜੀਆਂ ਕੰਡੀਸ਼ਨਾਂ ਨੇ ਉਹਦੇ ਘਰ ਦੇ ਵਿੱਚ, ਮਤਲਬ ਇਹ ਚੀਜ਼ਾਂ ਨਾ ਹੋਣ, ਉਸੇ ਨੂੰ ਹੀ ਮਦਦ ਦਿੱਤੀ ਜਾਵੇ।
ਹਾਂਜੀ, ਉਸੇ ਨੂੰ ਮਦਦ ਕੀਤੀ ਜਾਂਦੀ ਹੈ। ਤਾਂ ਕਿ ਤਾਂ ਇਸੇ ਕਰਕੇ ਇੱਕ ਲਿਮਟ 'ਚ ਰੱਖਿਆ ਹੋਇਆ ਵੀ ਨਹੀਂ ਤਾਂ ਹਰੇਕ ਆਦਮੀ ਦੋ ਦੋ ਤਿੰਨ ਤਿੰਨ ਸੰਸਥਾਵਾਂ ਤੋਂ ਲੋਕ ਰਾਸ਼ਨ ਲੈਂਦੇ ਆ, ਪਰ ਦੱਸਦੇ ਹੈ ਨਹੀਂ, ਤੇ ਅਸੀਂ ਉਹ ਚੀਜ਼ਾਂ ਨੂੰ ਅਵੋਇਡ ਕਰਦੇ ਹਾਂ।
ਓਕੇ ਓਕੇ ਹੂੰ ਹੂੰ ਜੀ ਬਿਲਕੁਲ ਬਿਲਕੁਲ। ਅੱਛਾ ਵਰਮੀ ਸਾਹਿਬ, ਕਰੋਨਾ ਮਹਾਮਾਰੀ ਦੇ ਵਿੱਚ ਆਪਣੀ ਸੰਸਥਾ ਕਿੱਥੇ ਤੱਕ ਲੋਕਾਂ ਤੱਕ ਸੰਪਰਕ ਵਿੱਚ ਸੀ?
ਹਾਂਜੀ, ਸਾਡੀ ਸੰਸਥਾ ਨੇ ਉਦੋਂ ਵੀ ਲੋਕਾਂ ਦੀ ਮਦਦ ਕੀਤੀ ਹੈ ਤੇ ਰਾਸ਼ਨ ਘਰ ਘਰ ਪਹੁੰਚਾਇਆ।
ਜੀ। ਵਾਹ ਜੀ ਵਾਹ।
ਪਰਸਨਲੀ ਸੰਧੂ ਸਾਹਿਬ ਨੇ ਆਪਣੀ ਕਾਰ ਦੇ ਵਿੱਚ ਰਾਸ਼ਨ ਰੱਖ ਕੇ ਲੈ ਕੇ ਜਾਂਦੇ ਰਹੇ, ਮੈਡਮ ਸਤਿੰਦਰ ਵਾਲੀਆ ਜੀ ਨੂੰ ਨਾਲ ਲੈ ਕੇ, ਜਿਹੜੇ ਜ਼ਰੂਰਤਮੰਦ ਦਿਖਦੇ ਸੀ ਵੀ ਹਾਂ ਵਾਕਈ ਇਹਨਾਂ ਦੇ ਘਰ ਰਾਸ਼ਨ ਵੀ ਹੈ ਨਹੀਂ, ਖੁਦ ਉਹਨਾਂ ਦੇ ਘਰ ਪਹੁੰਚਾ ਕੇ ਆਇਆ ਤਾਂ ਕਿ ਸਾਨੂੰ ਵੀ ਪਤਾ ਲੱਗੇ, ਸਾਨੂੰ ਵੀ ਖੁਸ਼ੀ ਹੁੰਦੀ ਹੈ ਵੀ ਅਸੀਂ ਸਹੀ ਬੰਦੇ ਨੂੰ ਰਾਸ਼ਨ ਦਿੱਤਾ, ਕਿਉਂਕਿ ਲੋਕਾਂ ਦੇ ਪੈਸੇ ਹੈ, ਉਹਨੂੰ ਸਹੀ ਜਗ੍ਹਾ ਲਗਾਇਆ ਜਾਂਦਾ।
ਜੀ। ਵਾਹ ਜੀ ਵਾਹ। ਜੀ। ਹੂੰ। ਵਰਮੀ ਸਾਹਿਬ, ਬਹੁਤ ਸਾਰੀਆਂ ਬੱਚੀਆਂ ਘਰਾਂ ਦੇ ਵਿੱਚ ਜਵਾਨ ਬੈਠੀਆਂ ਨੇ, ਮਾਂ-ਬਾਪ ਸ਼ਾਦੀ ਨਹੀਂ ਉਹਨਾਂ ਦੀ ਕਰਵਾ ਪਾ ਰਹੇ ਔਰ ਕੋਸ਼ਿਸ਼ ਵੀ ਕਰਦੇ ਆ ਪਰ ਮਹਿੰਗਾਈ ਇੰਨੀ ਕੁ ਜ਼ਿਆਦਾ ਹੈ।
ਹਾਂਜੀ, ਜੀ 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 ਜੀ
ਕਦੀ ਇਸ ਤਰ੍ਹਾਂ ਦੀ ਹੈਲਪ ਵੀ ਮੰਗੀ ਕਿਸੇ ਨੇ ਕਿ ਸਾਡੀ ਬੇਟੀ ਦੀ ਸ਼ਾਦੀ ਹੈ ਤੇ ਤੁਸੀਂ ਆਪਣੀ ਸੰਸਥਾ ਵੱਲੋਂ ਕੋਈ ਸਾਡੀ ਮਦਦ ਕਰੋ ਸਰ?
ਹਾਂਜੀ ਸਰ, ਉਹ ਵੀ ਸਾਡੇ ਕੋਲ ਆਉਂਦੀ ਹੈ ਰਿਕੁਐਸਟਾਂ।
ਅੱਛਾ ਜੀ।
ਜਦੋਂ ਕਿਸੇ ਸ਼ਾਦੀ ਰੱਖੀ ਜਾਂਦੀ ਹੈ ਤਾਂ ਉਹਦੇ ਵਿੱਚ ਲੋਕ ਮੰਗ ਡਿਮਾਂਡ ਕਰਦੇ ਆ ਸਾਡੀ ਮਦਦ ਕਰੋ, ਤਾਂ ਫਿਰ ਸਾਡੇ ਪ੍ਰੋਜੈਕਟ ਇੰਚਾਰਜ ਹੈ ਮੈਡਮ, ਤੇ ਉਹ ਪੂਰੀ ਮੈਡਮ ਹੈ, ਤੇ ਉਹ ਫਿਰ ਉਹ ਲੜਕੀ ਨਾਲ ਡਾਇਰੈਕਟ ਗੱਲ ਕਰਦੇ ਹੈ।
ਜੀ ਜੀ ਜੀ। ਜੀ ਜੀ ਜੀ। ਓਕੇ।
ਉਹ ਲੜਕੀ ਨੂੰ ਪੁੱਛਦੇ ਵੀ ਤੈਨੂੰ ਬੱਚੀ ਕੀ ਕੀ ਚੀਜ਼ ਦੀ ਰਿਕੁਆਇਰਮੈਂਟ ਹੈ।
ਵਾਹ।
ਉਹ ਫਿਰ ਜਿਵੇਂ ਦੱਸਦੀ ਹੈ ਵੀ ਮੈਨੂੰ ਸੂਟ ਕੇਸ ਚਾਹੀਦਾ, ਮੈਨੂੰ ਆਹ ਚੀਜ਼ ਚਾਹੀਦੀ ਹੈ, ਮੈਨੂੰ ਉਹ ਚੀਜ਼ ਚਾਹੀਦੀ ਹੈ, ਉਹ ਚੀਜ਼ਾਂ ਉਹਨੂੰ ਪ੍ਰੋਵਾਈਡ ਕਰਵਾ ਦਿੰਦੇ।
ਜੀ, ਕਰਵਾ ਦਿੱਤੀ ਹੈ ਜੀ।
ਮਤਲਬ ਅਸੀਂ ਕਹਿੰਦੇ ਬੱਚੀ ਨੂੰ ਖੁਸ਼ੀ ਮਿਲਣੀ ਚਾਹੀਦੀ ਹੈ, ਤੇ ਉਹ ਫਿਰ ਉਸ ਉਹ ਵੀ ਇੱਕ ਪ੍ਰੋਜੈਕਟ ਸਾਡਾ ਠੀਕ ਚੱਲਦਾ ਜੀ।
ਵੈਰੀ ਨਾਈਸ। ਸੋ ਦੋਸਤੋ, D B G group ਇੱਕ ਅਜਿਹਾ ਗਰੁੱਪ ਹੈ ਜਿਸ ਦਾ ਜਨਮ ਉੱਨੀ ਸੌ ਪਚਾਨਵੇਂ ਦੇ ਵਿੱਚ ਹੋਇਆ ਸੀ, ਲੇਕਿਨ ਮਾਸ਼ਾਅੱਲਾ ਅੱਜ ਵੀ ਉੱਪਰ ਵਾਲੇ ਦੀ ਦਇਆ ਬਖਸ਼ਿਸ਼ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ। ਔਰ ਕਹਿੰਦੇ ਆ ਕਿ ਜਿਸ ਗੱਡੀ ਦਾ ਡਰਾਈਵਰ ਬੜਾ ਇਮਾਨਦਾਰ ਹੋਵੇ ਨਾ, ਤਾਂ ਫਿਰ ਸਵਾਰੀਆਂ ਜਿਹੜੀਆਂ ਵਿੱਚ ਬੈਠੀਆਂ ਉਹਨਾਂ ਨੂੰ ਟੈਨਸ਼ਨ ਨਹੀਂ ਹੁੰਦੀ। ਅੱਜ ਇਸ ਸੰਸਥਾ ਦੇ ਕਰਤਾ ਧਰਤਾ ਡਾਕਟਰ ਰਾਕੇਸ਼ ਵਰਮੀ ਸਾਹਿਬ ਨੇ, ਜਿਹੜੇ ਕਿ ਬਹੁਤ ਹੀ ਰਿਸਪੈਕਟਡ ਪਰਸਨੈਲਿਟੀ ਆ, ਔਰ ਇਹਨਾਂ ਦੇ ਨਾਲ ਮੇਰੇ ਜ਼ਿਹਨ ਦੇ ਵਿੱਚ ਬਹੁਤ ਸਾਰੇ ਪ੍ਰਸ਼ਨ ਸੀਗੇ ਕਿ ਵਰਮੀ ਸਾਹਿਬ ਦੀ ਸੰਸਥਾ ਬਾਰੇ ਗੱਲਬਾਤ ਕੀਤੀ ਜਾਵੇ, ਕਿਉਂਕਿ ਇੱਕ ਸੰਸਥਾ ਦਾ ਬੜੀ ਰਿਸਪੈਕਟਡ ਪੂਰਨ ਤਰੀਕੇ ਦੇ ਨਾਲ ਇਸ ਦਾ ਜ਼ਿਕਰ ਕੀਤਾ ਜਾਂਦਾ ਹੈ। ਵਰਮੀ ਸਾਹਿਬ, ਅੱਜ ਦੇ ਸਫ਼ਰ ਦੌਰਾਨ ਮੈਨੂੰ ਤਾਂ ਬਹੁਤ ਆਨੰਦ ਆਇਆ ਤੁਹਾਡੀਆਂ ਸੇਵਾਵਾਂ ਬਾਰੇ ਸੁਣ ਕੇ।
ਜੀ, ਸ਼ੁਕਰੀਆ
ਸਾਨੂੰ ਵੀ ਮਤਲਬ ਇਸ ਗੱਲ ਨੂੰ ਹਮਲਾ ਜਿਹਾ ਵੱਜਿਆ ਕਿ ਸਾਨੂੰ ਵੀ ਕੁਝ ਨਾ ਕੁਝ ਕਰਨਾ ਚਾਹੀਦਾ।
ਜੀ।
POSU-NAMA ਚੈਨਲ ਤੇ ਅੱਜ ਗੱਲਬਾਤ ਕਰਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ ਸਰ?
ਮੈਨੂੰ ਬਹੁਤ ਅੱਛਾ ਲੱਗਿਆ POSU-NAMA ਦੇ ਉੱਤੇ ਗੱਲ ਕਰਕੇ। ਸ਼੍ਰੀ ਸੋਮ ਸਹੋਤਾ ਜੀ ਦਾ ਜਿੰਨਾ ਨਿੱਘਾ ਸੁਭਾਅ ਹੈ, ਜਿੰਨੀ ਇਹਨਾਂ ਦੇ ਵਿੱਚ ਹਲੀਮੀ ਹੈ, ਨਮਰਤਾ ਹੈ, ਨਿਮਰਤਾ ਹੈ, ਤੇ ਜਿੰਨਾ ਵਧੀਆ ਤਰੀਕੇ ਨਾਲ ਇਹ ਸਾਰੀ ਚੀਜ਼ ਨੂੰ ਕਲੀਅਰ ਕਰਨਾ ਚਾਹੁੰਦੇ ਹੈ, ਤੇ ਇਹਨਾਂ ਨੇ ਆਪਣੀ ਹਰੇਕ ਗੱਲਬਾਤ ਰਾਹੀਂ ਬਹੁਤ ਅੱਛਾ ਮੈਸੇਜ ਸਾਰੇ ਸੰਸਾਰ ਦੇ ਵਿੱਚ ਪਹੁੰਚਾਉਣ ਦਾ ਉਪਰਾਲਾ ਕੀਤਾ। ਮੈਂ ਆਪਣੀ ਸ਼ੁਭ ਭਾਵਨਾ ਦੇ ਨਾਲ ਸ਼ੁਭ ਕਾਮਨਾ ਕਰਦਾ ਕਿ POSU-NAMA ਚੈਨਲ ਇਸ ਤਰ੍ਹਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਸੋ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਫੀਡਬੈਕ ਜ਼ਰੂਰ ਦੇਣਾ। ਪ੍ਰੋਗਰਾਮ ਦੇ ਅੰਤ ਦੇ ਵਿੱਚ ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ, ਇਹਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਤਾਂ ਕਿ ਲੋਕ ਇਹਨਾਂ ਦੀ ਸੰਸਥਾ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ। ਸੋ ਪ੍ਰੋਗਰਾਮ ਦੇ ਅੰਤ ਦੇ ਵਿੱਚ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਪਟਿਆਲੇ ਤੋਂ।